ਦੀ ਕਬੱਡੀ ਦੇ ਵਿੱਚ ਮੁੜ ਤੋਂ ਜਾਨ ਪਾਤੀ। ਇਹ ਹੈ ਨੌਜਵਾਨ ਮਾਲਵੇ ਦੀ ਕਬੱਡੀ ਦਾ ਹੀਰਾ। ਇਸ ਸਮੇਂ ਰੁਪਿੰਦਰ ਸਿੰਘ ਦੋਦੇ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ, ਇੱਕ ਰੀਤ ਪੁਰਾਣੀ ਹੈ। ਪਰ ਮਾਰਦਾ ਧੱਕੇ ਰਾਜਪੂਤ, ਰਾਜਪੂਤ ਛੱਡਦੇ ਛੋਟਿਆ ਵੀਰਿਆ, ਕਰਨੀ ਰੀਸ ਸ਼ਰਾਬੀਆਂ ਦੀ।
ਸਿਰਾ, ਸਿਰਾ, ਸਿਰਾ।
ਆਹ ਵੇਖ ਪਟਾਕੇ ਪਏ।
ਆ ਵੇਖ ਪਟਾਕੇ ਪੈਂਦਾ ਮੈਦਾਨ ਵੀ ਕਿਹੜੇ ਰੇਡਰ ਨੂੰ ਕਿਹੜੇ ਜਾਫੀ ਨੇ ਰੱਖਣਾ, ਖਾਧੀਆਂ ਖੁਰਾਕਾਂ ਦਾ ਅੱਜ ਪਤਾ ਲੱਗਣਾ, ਅੱਜ ਅੱਜ ਪਤਾ ਲੱਗਣਾ ਖਾਧੀਆਂ ਖੁਰਾਕਾਂ ਦਾ। ਔਰ ਰਵੀ ਸਾਹੋਕੇ ਵਾਲਾ, ਮੈਨੂੰ ਲੱਗਦਾ ਮੈਨੂੰ ਲੱਗਦਾ ਗੱਲ ਬਣ ਜੂ ਕਿ ਨਹੀਂ ਬਣ ਜੂ, ਗੱਲ ਬਣ ਜੂ ਕਿ ਨਹੀਂ ਬਣ ਜੂ, ਗੱਲ ਬਣ ਜੂ ਕਿ ਨਹੀਂ ਬਣ ਜੂ।
ਏ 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 ਕਿ ਫੋਕਾ ਫੈਰ ਨਹੀਂ ਜਾਂਦਾ ਜੱਟ।
ਹੋ ਗਈ ਬੱਲੇ ਬੱਲੇ। ਆਓ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ। ਸਿਰਾ ਲੱਗ ਗਿਆ, ਸਿਰਾ ਲੱਗ ਗਿਆ, ਆ ਗਿਆ ਅੱਜ ਦੇ ਇਸ ਕੱਪ ਦਾ ਪਹਿਲਾ ਸੈਮੀਫਾਈਨਲ। ਅੱਜ ਕਹਿੰਦੇ ਸੀ ਏ ਸੈਂਟਰ ਦੀਆਂ ਗਰਾਊਂਡਾਂ ਦੇ ਵਿੱਚ ਦੁਨੀਆ ਦਾ ਇਤਿਹਾਸਕ ਮੈਚ ਬਣ ਜਾ ਰਿਹਾ ਹੈ। ਔਰ ਜਿਵੇਂ ਸਾਹੋਕੇ ਵਾਲਾ ਰਵੀ ਜੇਕਰ ਜੱਫਾ ਲਾਉਂਦਾ, ਈਸ਼ਰ ਸੰਧੂ ਫੇਰ ਕਹਿੰਦੇ ਸੌ ਡਾਲਰ ਦੇਣਗੇ। ਕਿਆ ਬਾਤ ਹੈ। ਆਹ ਮੁੰਡਾ ਕਹਿੰਦੇ ਰਵੀ ਐਵੇਂ ਨਹੀਂ ਟੋਰਾਂਟੋ ਦੇ ਕਬੱਡੀ ਕੱਪ ਦਾ ਬੈਸਟ ਬਣਿਆ।
ਰਵੀ ਰਵੀ
ਬੱਲੇ ਬੱਲੇ, ਨਹੀਂ ਰੀਸਾਂ, ਸਿਰਾ ਲੱਗਿਆ ਪਿਆ, ਆਹ ਸਿਰਾ ਲੱਗਿਆ ਪਿਆ ਸਾਹੋਕੇ ਦਾ ਰਵੀ।
ਸਿਰਾ ਸੁਪਰ ਸੁਪਰ।
ਸੁਰ ਸਿੰਘ ਵਾਲਾ ਅੰਬਾ ਇਕਬਾਲ ਗਾਲਬ ਜੀ ਗੱਲ ਕਰਦੇ ਹੋਏ।
ਲਓ amba sur singh ਵਾਲਾ ਇਸ ਸਮੇਂ ਕਬੱਡੀ ਪਾ ਰਿਹਾ। ਮੈਚ ਫਾਸਟ ਹੋ ਗਿਆ, ਰਾਜਪੂਤ ਦੇ ਨਾਲ ਟੱਕਰ ਫੇਰ ਹੈ। ਸ਼ੁਰੂ ਤੋਂ ਹੀ ਜਿਹੜਾ ਇਸ ਸਮੇਂ ਕਹਿੰਦੇ ਸਰੇ ਦੀ ਖੇਡ, ਤਕਰੀ ਖੇਡ। ਓ ਆ ਜੱਫਾ, ਇਸ ਤੋਂ ਪਹਿਲਾਂ ਵਾਲਾ ਜੱਫਾ ਤੇ ਰਵੀ ਸਾਹੋਕੇ ਦਾ ਜੱਫਾ ਵੀ ਇਸ ਸਮੇਂ ਦੁਨੀਆ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ।
ਏ ਸਰਗੋਧੇ ਵਾਲਾ ਬੰਦੇ ਮਾਰ ਜਾਫੀ ਹੈ।
ਹਾਬੀਆਂ ਦਾ ਸੁਲੱਖਣ ਸਿੰਘ ਲਾਲਾ ਲਾਲਾ ਹੋ ਗਈ ਇਸ ਸਮੇਂ, ਪਰ ਖਾੜਾ ਮੱਗ ਗਿਆ, ਇਹ ਮੱਗ ਗਿਆ ਮੇਰੇ ਵੀਰਿਓ। ਜੈਰੋ ਚਵੇਜ਼ ਹੈ, ਸੁਲੱਖਣ ਸਿੰਘ ਹੈ, ਰਵੀ ਹੈ ਸਾਹੋਕੇ ਵਾਲਾ, ਇੱਕ ਪਾਸੇ ਜੀਟੀਏ ਮੈਟਰੋ, ਰਵੀ ਤੇ ਸੁਲੱਖਣ, ਰਵੀ ਤੇ ਸੁਲੱਖਣ, ਰਵੀ ਤੇ ਸੁਲੱਖਣ।
ਹਾਂ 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 ਪਲਾਂ ਵਿੱਚ ਆ ਗਿਆ Sultan ਦੀ ਰੇਡ ਪੈਂਦੀ ਹੋਈ।
ਆਓ ਮਾਰੀ ਜਦੋਂ ਛਾਲ ਲਾ ਕੇ ਜ਼ੋਰ
ਕੱਪੜੇ ਲਾ ਕੇ ਵਿੱਚ ਮੈਦਾਨੇ ਸ਼ੂਕਦੇ ਹੀ ਨੇ ਆਉਂਦੇ। ਆਹ ਚਮਕਦੇ ਪਿੰਡਿਆਂ ਉੱਤੇ ਯਾਰੋ ਮਸਲ ਗੀਤ ਨੇ ਗਾਉਂਦੇ। ਖਿਡਾਰੀ ਖੇਡ ਕਬੱਡੀ ਦੇ ਆ ਪੂਰਾ ਹੁਨਰ ਵਿਖਾਉਂਦੇ ਨੇ ਕਿ ਰੇਡਾਂ ਪਾਉਂਦੇ ਨੇ ਕਿ ਜੱਫੇ ਲਾਉਂਦੇ ਨੇ। ਆ ਇਧਰਲੇ ਪਾਸੇ ਕਾਂਗੇ ਵਾਲਾ ਫਿਰ ਕੋਸ਼ਿਸ਼ ਕਰਦਾ।
ਉਹਦੀ ਵੀ ਗੱਲ ਹੋਊ, ਉਹਦੀ ਵੀ ਗੱਲ ਹੋਊ। ਰਾਜਪੂਤ ਤੇ ਦੂਸਰੇ ਪਾਸੇ ਜੈਰੋ ਚਵੇਜ਼, ਜੈਰੋ ਚਵੇਜ਼ ਤੇ ਰਾਜਪੂਤ ਹੋ ਕੇ ਸੀਰਾ ਖੇਡ ਮੇਲਾ ਤੇ ਰਾਜਪੂਤ ਤੇ ਯਾਰੋ ਚਵੇਜ਼।
ਏ ਹਾਂ ਦੇ ਵਾਸਤੇ ਸੁਰ ਸਿੰਘ ਵਾਲਾ ਆਹ ਦੇਖਦੇ ਵੀ ਅੰਬਾ, ਜਿਵੇਂ ਪਹਿਲਾਂ ਆਖਿਆ ਗਿਆ ਵੀ ਝੋਟੇ ਜਿੰਨੀ ਜਾਨ ਹੈ ਮੁੰਡੇ ਦੇ ਵਿੱਚ, ਪਰ ਇਹਦੇ ਵਿੱਚ ਸ਼ੇਰ ਜਿੱਡਾ ਜਿਗਰਾ ਹੈ, ਏਡੇ ਵੱਡੇ।
ਵਾਹ ਸਵਾਦ।